ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਹੀ ਅਫੀਸ਼ੀਅਲ YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਦਾਸ ਕੰਪਨੀ ਦੇ ਸੂਟ ਜੀ। ਦਾਸ ਕੰਪਨੀ ਦੇ ਆਪਾਂ ਟ੍ਰੈਂਡਿੰਗ ਤੇ ਚੱਲਣ ਵਾਲੇ ਮੈਚਿੰਗ ਸੂਟ ਲੈ ਕੇ ਆਏ ਜੀ ਆਪਾਂ। ਇਹ ਜਿਹੜੇ ਆਪਾਂ ਨੇ ਖੁਦ ਤਿਆਰ ਕੀਤੇ ਨੇ ਜੀ, ਇਹ ਸੂਟ ਕੱਟ ਪੀਸਾਂ ਵਾਲੇ ਨੇ। ਇਹ ਤੁਹਾਨੂੰ ਕੱਟ ਪੀਸਾਂ ਦੇ ਰੇਟ ਤੇ ਹੀ ਮਿਲਣਗੇ। ਇੱਕ ਸੂਟ ਦਾ ਪ੍ਰਾਈਸ ਜੀ 800 ਰੁਪਏ ਹੋਵੇਗਾ, ਕਿਉਂਕਿ ਇਹਨਾਂ ਨਾਲ ਜੀ ਮੈਚਿੰਗ ਸਲਵਾਰਾਂ ਕੀਤੀਆਂ ਹੋਈਆਂ ਨੇ। ਬਾਟਮਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੇਮ ਬਾਟਮਾਂ ਨੇ ਜੀ ਦਾਸ ਕੰਪਨੀ ਦੀਆਂ। ਆਪਣੀ ਅਗਰ ਤੁਸੀਂ ਘਰ ਬੈਠੇ ਵੀ ਇਹ ਪੀਸ ਮੰਗਵਾਉਣਾ ਚਾਹੁੰਦੇ ਹੋ, ਅਗਰ ਤੁਸੀਂ ਦੂਰ ਦੂਰੋਂ, ਤੇ ਜੀ ਆਪਣੇ ਕੋਲੇ ਹੋਮ ਡਿਲੀਵਰੀ ਦੀ ਵੀ ਫੈਸਿਲਿਟੀ ਅਵੇਲੇਬਲ ਆ। ਘਰ ਬੈਠੇ ਆਪਾਂ ਤੁਹਾਨੂੰ ਇਹ 2-3 ਦਿਨਾਂ ਦੇ ਵਿੱਚ ਵਿੱਚ ਭੇਜ ਦੇਵਾਂਗੇ। ਸਕਰੀਨ ਤੇ ਚੱਲ ਰਹੇ ਆਪਣੇ WhatsApp number ਹੈ ਜੀ, ਉਹਨਾਂ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਡਿਸਕ੍ਰਿਪਸ਼ਨ ਦੇ ਵਿੱਚ ਜੀ ਆਪਣੇ WhatsApp group ਦਾ ਵੀ ਲਿੰਕ ਹੈ ਜੀ, ਤੁਸੀਂ ਆਪਣੇ WhatsApp group ਨੂੰ ਜੁਆਇਨ ਕਰੋ, ਕਿਉਂਕਿ ਜੀ YouTube ਦੇ ਉੱਤੇ ਕੰਟੈਂਟ ਘੱਟ ਹੁੰਦੇ ਨੇ, ਉਹਦੇ ਲਈ ਆਪਣੇ ਕੋਲੇ ਸਮਾਂ ਵੀ ਬਹੁਤ ਘੱਟ ਹੁੰਦਾ ਅਤੇ ਆਪਣਾ ਜ਼ਿਆਦਾ ਅਪਡੇਟ ਆਪਣੀ WhatsApp ਦੇ ਉੱਤੇ ਹੀ ਰਹਿੰਦੀ ਆ। ਆਪਾਂ ਤੁਹਾਨੂੰ ਦਿਖਾ ਦਿੰਦੇ ਜੀ। ਆਪਣੀ ਸ਼ਾਪ ਤੁਸੀਂ ਪਹੁੰਚੋ ਜੀ, Guru Kirpa Cloth House, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਜੀ। ਇਹ ਤੁਸੀਂ ਦੇਖੋ ਜੀ, ਦਾਸ ਕੰਪਨੀ ਦੇ ਸੂਟ ਨੇ ਜੀ। ਇਹ ਜੀ ਨਾਲ ਇਹਨਾਂ ਦੇ ਬੋਟਮਾਂ ਲੱਗੀਆਂ ਹੋਈਆਂ ਨੇਗੀਆਂ। ਇਹ ਦੇਖੋ ਜੀ, ਦਾਸ ਕੰਪਨੀ ਦੀ ਇਹ ਔਰਗੈਂਜ਼ਾ ਦੀ ਸ਼ਰਟ ਹੈ ਜੀ, ਨਾਲ ਮਸ਼ਲੀਨ ਦੀ ਜੀ ਇਹਦੇ ਬੋਟਮ ਲਾਈ ਹੋਈ ਹੈ। ਅਤੇ ਜੀ ਇਹ ਦਾਸ ਕੰਪਨੀ ਦੀ ਬਰਬਰੀ ਹੈ ਜੀ, ਬਰਬਰੀ ਲਾਈਨਿੰਗ, ਅਤੇ ਜੀ ਇਹਦੇ ਨਾਲ ਮਸ਼ਲੀਨ ਦੀ ਬੋਟਮ ਲਾਈ ਹੋਈ ਹੈ। ਸੇਮ ਜੀ ਇਹ ਵੀ ਇੱਦਾਂ ਹੀ ਆ, ਦਾਸ ਕੰਪਨੀ ਦੀ ਜਿਹੜੀ ਬਰਬਰੀ ਹੈ ਜੀ, ਉਹਦੇ ਨਾਲ ਜੀ ਬਹੁਤ ਹੀ ਪਿਆਰਾ ਪੈਰਟ ਕਲਰ ਹੈ ਜੀ ਇਹ। ਇਹਦੇ ਨਾਲ ਜੀ ਮਸ਼ਲੀਨ ਦੀ ਹੈ ਜੀ ਜਿਹੜੀ ਆਪਣੇ ਬੋਟਮ ਲਾਈ ਹੋਈ ਹੈ, ਬਹੁਤ ਪਿਆਰਾ ਪੀਸ ਹੈ ਜੀ ਇਹ ਵੀ। ਅਤੇ ਤੁਸੀਂ ਇੱਕ ਇਹ ਵਾਲਾ ਦੇਖੋ ਜੀ, ਔਰਗੈਂਜ਼ਾ ਜੀ ਇਹਦੀ ਸ਼ਰਟ ਅਤੇ ਮਸ਼ਲੀਨ ਦੀ ਜੀ ਆਪਾਂ ਨੇ ਇਹਦੇ ਨਾਲ ਬੋਟਮ ਲਾਈ ਹੋਈ ਹੈ। ਬਹੁਤ ਪਿਆਰੇ ਪਿਆਰੇ ਪੀਸ ਨੇ ਜੀ ਇਹ। ਆਹ ਦੇਖੋ, ਇਹ ਵਾਲੇ ਨੇ ਜੀ। ਇਹ ਦੇਖੋ, ਇਹ ਬਰਬਰੀ ਹੈ ਜੀ, ਬਰਬਰੀ ਲਾਈਨਿੰਗ, ਬਰਬਰੀ ਲਾਈਨਿੰਗ ਦਾ ਕੱਪੜਾ ਜੀ ਦਾਸ ਕੰਪਨੀ ਦਾ, ਅਤੇ ਇਹਦੇ ਨਾਲ ਜੀ ਮਸ਼ਲੀਨ ਦੀ ਬੋਟਮ ਬਿਲਕੁਲ ਸੇਮ ਕਲਰ ਲੱਗਿਆ ਹੋਇਆ ਜੀ। ਬਹੁਤ ਪਿਆਰੀ ਮੈਚਿੰਗ ਹੋਈ ਹੈ ਜੀ ਇਹਨਾਂ ਦੀ। ਅਤੇ ਇੰਨੀ ਤਾਂ ਕਦੇ ਆਪਾਂ ਵੈਸੇ ਵੀ ਕਿਸੇ ਮਤਲਬ ਤੁਸੀਂ ਨੇ ਕਦੇ ਸੂਟ ਦੀ ਦੇਖੀ ਨਹੀਂ ਹੋਣੀ, ਅਤੇ ਜਿਹੋ ਜਿਹੀ ਮੈਚਿੰਗ ਇਹਨਾਂ ਦੀ ਹੋਈ ਹੈ ਜੀ। ਉੱਦਾਂ ਹੀ ਹੈ ਜੀ, ਮਸ਼ਲੀਨ ਦੀ ਸ਼ਰਟ ਆ ਅਤੇ ਮਸ਼ਲੀਨ ਦੀ ਹੀ ਬੋਟਮ ਆ, ਬਿਲਕੁਲ ਸੇਮ ਕਲਰ, ਪੀਚ ਕਲਰ ਹੈ ਜੀ ਇਹ। ਉਸ ਤੋਂ ਬਾਅਦ ਜੀ ਅੱਗੇ ਔਰਗੈਂਜ਼ਾ ਦੀ ਸ਼ਰਟ ਦੇ ਨਾਲ ਜੀ ਆਪਾਂ ਮਸ਼ਲੀਨ ਦੀ ਬੋਟਮ ਲੈ ਕੇ ਆਏ ਹਾਂ। ਇਹ ਵੀ ਬਹੁਤ ਸ਼ਾਈਨਿੰਗ ਕੱਪੜਾ ਜੀ ਇਹ, ਇਹਦਾ ਮਸ਼ਲੀਨ ਦੀ ਜਿਹੜੀ ਬੋਟਮ ਲੱਗੀ ਹੋਈ ਆ, ਅਤੇ ਇਹ ਦਾਸ ਕੰਪਨੀ ਦੀ ਬ੍ਰੈਂਡ ਆ ਜੀ ਜਿਹੜਾ, ਉਹਦੀ ਇਹ ਸ਼ਰਟ ਲੱਗੀ ਹੋਈ ਆ।
ਇਹ ਦੇਖੋ ਜੀ, ਚਲਦੀ ਚਲਦੀ ਵੀਡੀਓ ਤੁਸੀਂ ਸਕਿੱਪ ਨਾ ਕਰਿਆ ਕਰੋ ਜੀ, ਕਿਉਂਕਿ ਚਲਦੀ ਵੀਡੀਓ ਸਕਿੱਪ ਕੀਤੀ ਵੀਡੀਓ ਪਿੱਛੇ ਬਹੁਤ ਕੁਝ ਛੱਡ ਜਾਂਦੀ ਹੈ ਜੀ। ਇੱਕ ਵਾਰ ਸਾਰੀ ਵੀਡੀਓ ਤੁਸੀਂ ਦੇਖ ਲਿਆ ਕਰੋ। ਉਸ ਤੋਂ ਬਾਅਦ ਜੀ ਤੁਸੀਂ ਅਗਰ ਤੁਸੀਂ ਕੁਛ ਰੱਖਣਾ ਹੋਵੇ ਨਾ, ਵੀਡੀਓ ਨੂੰ ਰੋਕ ਕੇ ਉੱਥੇ ਸਕਰੀਨਸ਼ਾਟ ਲੈ ਕੇ ਆਪਣੇ ਸਕਰੀਨ ਦੇ ਉੱਤੇ ਚੱਲ ਰਹੇ WhatsApp number 'ਤੇ ਆਪਾਂ ਨੂੰ ਜੀ WhatsApp ਵੀ ਕਰ ਸਕਦੇ ਹੋ। ਇਹ ਵੀ ਤੁਸੀਂ ਦੇਖੋ ਜੀ, ਮਸ਼ਲੀਨ ਦੀ ਸ਼ਰਟ ਹੈ ਜੀ, ਮਸ਼ਲੀਨ ਦੀ ਨਾਲ ਬੋਟਮ ਲੱਗੀ ਹੋਈ ਹੈ। ਬ੍ਰਾਂਡ ਦੇ ਜਿਹੜੇ ਅੱਜ ਦੇ ਟਾਈਮ 'ਚ ਟਰੈਂਡਿੰਗ 'ਤੇ ਚੱਲਣ ਵਾਲੇ ਨੇ ਜੀ। ਇਹ ਤੁਸੀਂ ਦੇਖੋ ਜੀ, ਬਰਬਰੀ ਲਾਈਨਿੰਗ ਆ ਜੀ, ਇਹ ਤੁਸੀਂ ਦੇਖ ਸਕਦੇ ਹੋ ਬਰਬਰੀ ਲਾਈਨਿੰਗ ਦੇ ਨਾਲ ਮਸ਼ਲੀਨ ਦੀ ਬੋਟਮ ਲੱਗੀ ਹੋਈ ਹੈ ਜੀ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਪਿਆਰੀ ਮੈਚਿੰਗ ਆ। ਤੇ ਆਪਣੀ ਸ਼ਾਪ 'ਤੇ ਅਗਰ ਤੁਸੀਂ ਵਿਜ਼ਿਟ ਵੀ ਕਰਨਾ ਚਾਹੁੰਦੇ ਹੋ ਨਾ, Guru Kirpa Cloth House ਆਪਣਾ ਜੀ ਪਿੰਡ Kamana ਤੇ ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ, ਜਿਹੜਾ ਕਿ ਹਰਿਆਣੇ ਦੇ ਵਿੱਚ ਪੈ ਜਾਂਦਾ ਜੀ। ਤੁਸੀਂ ਇਹ ਵੀ ਦੇਖੋ, ਇਹ ਜੀ ਔਰਗੈਂਜ਼ਾ ਦੀ ਸ਼ਰਟ ਆ ਤੇ ਮਸ਼ਲੀਨ ਦੇ ਨਾਲ ਬੋਟਮ ਲੱਗੀ ਹੋਈ ਹੈ। ਹਾਂਜੀ, ਔਰਗੈਂਜ਼ਾ ਦੀ ਸ਼ਰਟ ਤੇ ਮਸ਼ਲੀਨ ਦੀ ਬੋਟਮ ਲੱਗੀ ਹੋਈ ਹੈ। ਤੇ ਇਹ ਜੀ ਬਰਬਰੀ ਦੀ ਸ਼ਰਟ ਹੈ ਜੀ, ਦਾਸ ਦੀ ਜਿਹੜੀ ਬਰਬਰੀ ਹੁੰਦੀ ਹੈ ਜੀ, ਕਿਉਂਕਿ ਸਾਰੇ ਪੀਸ ਦਾਸ ਦੇ ਨੇ। ਤੇ ਇਹ ਨਾਲ ਜੀ ਮਸ਼ਲੀਨ ਦੀ ਇਹਦੇ ਨਾਲ ਬੋਟਮ ਲੱਗੀ ਹੋਈ ਹੈ। ਆਪਣੇ ਕੋਲੇ ਜੀ ਇਹ ਵਾਲੇ ਪੀਸ ਆਏ ਹੋਏ ਨੇ। ਅਗਰ ਕਿਸੇ ਨੂੰ ਵੀ ਇਹਨਾਂ ਪੀਸਾਂ ਦੇ ਵਿੱਚੋਂ ਕੁਝ ਵੀ ਚਾਹੀਦਾ ਹੋਵੇ ਤਾਂ ਆਪਣੀ ਜਾਂ ਤਾਂ ਸ਼ੋਪ ਦੇ ਉੱਤੇ ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਜੀ ਆਪਾਂ ਨੂੰ ਮਤਲਬ ਕਿ ਮੈਸੇਜ ਕਰ ਸਕਦੇ ਹੋ, 2-4 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲੇ ਪਾਰਸਲ ਪਹੁੰਚ ਜਾਏਗਾ। ਬਾਕੀ ਧੰਨਵਾਦ ਜੀ ਵੀਡੀਓ ਦੇ ਨਾਲ ਬਣੇ ਰਹਿਣ ਲਈ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਆਪਾਂ ਤੁਹਾਡੇ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਕਮੈਂਟ ਤੇ ਅੱਗੇ ਕਰੋ ਸ਼ੇਅਰ। ਧੰਨਵਾਦ ਜੀ।